ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਪੰਜਾਬ ਦੀ ਸਿਆਸਤ ਦੇ ਵਿੱਚ ਉਮੀਦ ਨਹੀਂ ਸੀ ਕਿ 2027 ਨੂੰ ਅਜੇ ਸਾਲ ਪੈਂਡਿੰਗ ਹੈ, ਯਾਨੀ ਕਿ ਸਾਲ ਦਾ ਸਮਾਂ ਅਜੇ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 'ਚ ਹੈ, ਪਰ ਜਿਸ ਤਰ੍ਹਾਂ ਦਾ ਸਿਆਸੀ ਮਾਹੌਲ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ, ਇਸ ਤਰ੍ਹਾਂ ਦਾ ਸਿਆਸੀ ਮਾਹੌਲ ਅਕਸਰ 2-3 ਮਹੀਨੇ ਪਹਿਲਾਂ ਨਜ਼ਰ ਆਉਂਦਾ ਹੈ। ਕੀ ਇਹ ਮੰਨਿਆ ਜਾਏ ਕਿ 2027 ਦੇ ਵਿੱਚ ਪੰਜਾਬ ਦੀ ਸਿਆਸਤ ਬਿਲਕੁਲ ਉਲਟ ਤਰੀਕੇ ਨਾਲ, ਜਾਂ ਕਹਿ ਲਓ ਕਿ ਬਿਲਕੁਲ 180 ਡਿਗਰੀ ਚੇਂਜ ਹੁੰਦੀ ਨਜ਼ਰ ਆਏਗੀ? ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਸ ਤਰ੍ਹਾਂ ਦੇ ਸਿਆਸੀ ਸਮੀਕਰਨ, ਸਿਆਸੀ ਗੱਲਾਂ, ਸਿਆਸੀ ਅਫਵਾਹਾਂ, ਸਿਆਸੀ ਚਰਚਾਵਾਂ ਹੁਣ ਹੋ ਰਹੀਆਂ ਨੇ, ਸਾਲ ਪਹਿਲਾਂ ਇਹ 2-4 ਮਹੀਨੇ ਪਹਿਲਾਂ ਹੁੰਦੀਆਂ ਹੁੰਦੀਆਂ ਸੀ, ਜਦੋਂ ਕਿਸੇ ਨੇ ਪਾਰਟੀ ਬਦਲਣੀ ਹੈ, ਕਿਸੇ ਨੇ ਕੋਈ ਹੋਰ ਧੜਾ ਖੜਾ ਕਰਨਾ ਹੈ ਜਾਂ ਕਿਹਨੇ ਆਪਣੇ ਆਪ ਨੂੰ ਮਜ਼ਬੂਤ ਕਰਨਾ ਹੈ। ਪਰ ਇਹਦੇ ਪਿੱਛੇ ਕਾਰਨ ਕੀ ਹੈ? ਔਰ ਸਭ ਤੋਂ ਵੱਡੀ ਗੱਲ ਇਹ ਮੈਂ ਗੱਲ ਅੱਜ ਕਿਉਂ ਕਰ ਰਿਹਾ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਇੱਕ ਨਵਾਂ ਧਮਾਕਾ ਕਰ ਦਿੱਤਾ। ਨਵਜੋਤ ਕੌਰ ਸਿੱਧੂ ਨੇ ਸਿੱਧੇ ਤੌਰ ਤੇ ਮੈਂ ਕਹਿਦਾ ਕਿ ਆਪਣਾ ਹੁਣ ਰਸਤਾ ਸਾਫ਼ ਕਰ ਦਿੱਤਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ, ਮੈਂ ਨਵਜੋਤ ਸਿੰਘ ਸਿੱਧੂ ਦੀ ਗੱਲ ਨਹੀਂ ਕਰੂੰਗਾ ਅਜੇ, ਕਿਉਂਕਿ ਬਾਰ-ਬਾਰ ਨਵਜੋਤ ਕੌਰ ਸਿੱਧੂ ਇਹ ਕਹਿ ਰਹੇ ਨੇ ਕਿ ਉਹ ਰਾਹੁਲ ਪ੍ਰਿਯੰਕਾ ਦੇ ਨਾਲ ਨੇ, ਪਰ ਨਵਜੋਤ ਕੌਰ ਸਿੱਧੂ ਨੇ ਜੋ ਬਿਆਨਬਾਜ਼ੀਆਂ ਜਾਂ ਜਿਸ ਤਰ੍ਹਾਂ ਦੇ ਹੁਣ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਉਸ ਤੋਂ ਬਾਅਦ ਇੱਕ ਗੱਲ ਸਾਫ਼ ਹੈ। ਮੈਂ ਅੱਜ ਤੋਂ 20 ਦਿਨ ਪਹਿਲਾਂ ਤੋਂ ਤੁਹਾਨੂੰ ਜੋ ਜਾਣਕਾਰੀ ਦੇ ਰਿਹਾ, ਬੜੀ ਜ਼ਿੰਮੇਵਾਰੀ ਨਾਲ, ਬੜੇ ਭਰੋਸੇ ਨਾਲ, ਉਹ ਜਾਣਕਾਰੀਆਂ ਤੇ ਜਾਂ ਕਹਿ ਲਓ ਕਿ ਉਹਨਾਂ ਸਾਰੀਆਂ ਗੱਲਾਂ ਨੂੰ ਨਵਜੋਤ ਕੌਰ ਸਿੱਧੂ ਸਹੀ ਸਾਬਤ ਕਰਦੇ ਜਾ ਰਹੇ ਨੇ। ਹੁਣ ਨਵਾਂ ਧਮਾਕਾ ਨਵਜੋਤ ਕੌਰ ਸਿੱਧੂ ਨੇ ਕੀਤਾ ਕੀ ਹੈ? ਦਰਅਸਲ ਨਵਜੋਤ ਕੌਰ ਸਿੱਧੂ, ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦਿੱਤੀ ਸੀ ਕਿ ਕਿਵੇਂ BJP ਨਾਲ ਨੇੜਤਾ ਲਗਾਤਾਰ ਵਧਾ ਰਿਹਾ ਹੈ, ਚਰਚਾਵਾਂ ਨੇ, ਪ੍ਰਵੀਨ ਤੋਗੜੀਆ ਦੀ ਚਿੱਠੀ ਦਾ ਜ਼ਿਕਰ ਸੀਗਾ। ਫਿਰ ਉਸ ਤੋਂ ਬਾਅਦ ਬੀਤੇ ਦਿਨ ਉਹ ਜਾ ਕੇ ਨਿਤਿਨ ਗਡਕਰੀ ਨੂੰ ਮਿਲ ਕੇ ਆਏ ਔਰ ਉੱਥੇ ਚਿੱਠੀ ਅੰਮ੍ਰਿਤਸਰ ਦੇ ਮਸਲਿਆਂ ਨੂੰ ਲੈ ਕੇ ਦੇ ਕੇ ਆਏ। ਹਾਲਾਂਕਿ ਅੰਮ੍ਰਿਤਸਰ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਚੁੱਕੇ, ਪਰ ਹੁਣ ਇੱਕ ਨਵਾਂ ਟਵੀਟ ਬੰਬ ਨਵਜੋਤ ਕੌਰ ਸਿੱਧੂ ਨੇ ਕਰ ਦਿੱਤਾ। ਉਹ ਟਵੀਟ ਬੰਬ ਕੀ ਹੈ? ਨਵਜੋਤ ਕੌਰ ਸਿੱਧੂ ਨੇ ਸ਼ਿਵਾਲਿਕ ਰੇਂਜ 'ਚ ਜਿਹੜਾ ਇਲੀਗਲ ਮਾਈਨਿੰਗ ਹੋ ਰਹੀ ਹੈ ਔਰ ਦਰਖਤ ਕੱਟਣ ਨੂੰ ਲੈ ਕੇ ਜੋ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ, ਉਸ ਨੂੰ ਲੈ ਕੇ ਕੁਝ ਅਖਬਾਰਾਂ ਦੀ ਕਟਿੰਗ ਆਪਣੇ ਟਵਿੱਟਰ ਹੈਂਡਲ ਤੇ ਸਾਂਝੀ ਕੀਤੀ ਔਰ ਜੋ ਲਿਖਿਆ ਉਹ ਧਿਆਨ ਦੇਣ ਵਾਲਾ, ਬਹੁਤ ਗੌਰ ਨਾਲ ਪੜਨ ਵਾਲਾ, ਧਿਆਨ ਨਾਲ ਸੁਣਿਓ। ਫਾਈਨਲੀ ਆਰ ਬ੍ਰੈਕਟ ਦੇ ਵਿੱਚ ਪੰਜਾਬ ਲਵਰਸ, ਮਤਲਬ ਫਾਈਨਲੀ ਸਾਡੇ ਪੰਜਾਬ ਪ੍ਰੇਮੀ, ਸਟਰਗਲ is bearing fruit, ਉਹਨਾਂ ਦਾ ਸੰਘਰਸ਼ ਹੁਣ ਪ੍ਰਵਾਨ ਚੜ ਰਿਹਾ ਹੈ, ਫੁੱਲ ਉਗ ਰਿਹਾ ਹੈ, ਮਤਲਬ ਫਰੂਟਫੁਲ ਹੋ ਰਿਹਾ ਹੈ। Punjabis will fight for their own lands and forest cover which is already at its lowest EBB -3.6%। ਯਾਨੀ ਕਿ ਪੰਜਾਬੀਆਂ ਨੇ ਹੁਣ ਆਪਣੀ ਲੈਂਡ ਤੇ ਫੋਰੈਸਟ ਨੂੰ ਬਚਾਉਣ ਦੇ ਲਈ ਲੜਾਈ ਸ਼ੁਰੂ ਕਰ ਦਿੱਤੀ ਹੈ, ਜੋ ਕਿ ਆਲਰੇਡੀ -3.6% ਹੈ।
EBB. Save Shivalik Range from land grabbers, which our CM had promised, but now falling in line with them. ਯਾਨੀ ਕਿ ਉਹ ਅੱਗੇ ਲਿਖ ਰਹੇ ਨੇ ਕਿ ਸ਼ਿਵਾਲਿਕ ਰੇਂਜ ਨੂੰ ਸੇਵ ਕਰੋ ਔਰ ਉਸ ਨੂੰ ਸੇਵ ਕਰਨ ਦੇ ਲਈ ਲੈਂਡ ਗ੍ਰੈਬਰਸ ਜਿਹੜੇ ਉੱਥੇ ਲਗਾਤਾਰ ਮੌਜੂਦ ਨੇ, ਉਹਨਾਂ ਵੱਲੋਂ ਸੀਐਮ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਖਤਮ ਕਰਾਂਗੇ, ਪਰ ਹੁਣ ਨਾਲ ਰਲ ਗਏ ਨੇ। But now falling in line with them, ਇਹ ਜਿਹੜੀ ਲਾਈਨ ਹੈ, ਇਹ ਬੜਾ ਵੱਡਾ ਕਟਾਕਸ਼ ਹੈ। ਇਹ ਇੱਥੋਂ ਤੱਕ ਤੇ ਗੱਲ ਠੀਕ ਹੈ। ਹੁਣ ਸਵਾਲ ਵੱਡਾ ਹੈ ਕਿ ਪੰਜਾਬ ਦਾ ਉਹ ਲਵਰ ਕੌਣ ਹੈ, ਕੌਣ ਹੈ ਲੜਾਈ ਲੜ ਰਿਹਾ ਹੈ, ਕਿਹਦੀ ਤਾਰੀਫ ਕੀਤੀ ਜਾ ਰਹੀ ਹੈ? ਸੋ ਇਸ ਟਵੀਟ ਦੇ ਵਿੱਚ ਉਹਨਾਂ ਨੇ ਦੋ ਕੁ ਖਬਰਾਂ ਸ਼ੇਅਰ ਕੀਤੀਆਂ। ਇੱਕ ਖਬਰ ਕਹਿੰਦੀ ਹੈ, ਇੱਕ ਹਾਈ ਕੋਰਟ ਦਾ ਜਜਮੈਂਟ ਹੈ, ਉਹਨੂੰ ਲੈ ਕੇ। ਦੂਜੀ, BJP ਦੇ ਇੱਕ ਲੋਕਲ ਲੀਡਰ ਨੇ ਖਰੜ 'ਚ ਕਿਤੇ ਜਾ ਕੇ ਨਾਲ ਦੇ ਪਹਾੜੀ ਇਲਾਕੇ 'ਚ ਇਲੀਗਲ ਮਾਈਨਿੰਗ ਨੂੰ ਲੈ ਕੇ ਉੱਥੇ ਖਬਰ ਖੁਬਰ ਕੀਤੀ, ਉਹ ਅਖਬਾਰਾਂ 'ਚ ਲੱਗੀ। ਮਤਲਬ ਇਲੀਗਲ ਮਾਈਨਿੰਗ ਹੋ ਰਹੀ ਹੈ, ਉਹ ਸਾਰੀ ਖਬਰ ਚੱਕੀ ਤੇ ਉਹ ਅਖਬਾਰਾਂ 'ਚ ਲੱਗੀ ਔਰ ਉਹ ਖਬਰ ਸ਼ੇਅਰ ਕੀਤੀ ਹੈ। ਅਗਲੀ ਲਾਈਨ ਧਿਆਨ ਨਾਲ ਪੜ੍ਹਨ ਵਾਲੀ ਹੈ, ਬਹੁਤ ਧਿਆਨ ਨਾਲ ਪੜ੍ਹਨ ਵਾਲੀ ਹੈ। ਅੱਗੇ ਉਹ ਕਹਿੰਦੇ ਨੇ, "We thanks our HM Mr. Amit Shah ji, Governor Punjab, and our dedicated legal fraternity for being our saviors." ਹੁਣ ਸਵਾਲ ਵੱਡਾ ਹੈ, BJP ਦਾ ਇੱਕ ਲੋਕਲ ਲੀਡਰ ਜਾ ਕੇ ਉੱਥੇ ਇਲੀਗਲ ਮਾਈਨਿੰਗ ਦੀ ਖਬਰ ਕਰਦਾ ਔਰ ਇਹ ਲੀਡਰ ਪਹਿਲਾਂ ਵੀ ਕਈ ਵਾਰੀ ਇਹ ਮਸਲੇ ਚੱਕ ਚੁੱਕਿਆ। ਹੁਣ ਇਹਦੇ 'ਚ thanks ਕਰਨਾ ਐਚਐਮ ਸਾਹਿਬ ਦਾ, ਮਤਲਬ ਇਹਨਾਂ ਦੋਨਾਂ ਖਬਰਾਂ ਦਾ ਐਚਐਮ ਸਾਹਿਬ ਨਾਲ ਕੋਈ ਮੁਤੱਲਕ ਨਹੀਂ ਹੈ, ਮਾਨਯੋਗ Amit Shah ਜੀ ਨਾਲ। ਪਰ ਇਸ ਟਵੀਟ ਦੇ ਵਿੱਚ ਦੋ ਖਬਰਾਂ ਸ਼ੇਅਰ ਕਰਨੀਆਂ ਔਰ ਉਸ ਸ਼ੇਅਰਿੰਗ ਤੋਂ ਬਾਅਦ ਸਿੱਧੇ ਤੌਰ ਤੇ "thanks our HM Mister Amit Shah". ਹੁਣ ਕੱਲ੍ਹ Amit Shah ਪੰਚਕੂਲੇ ਵੀ ਆਏ, ਚੈੱਕ ਕਰਿਓ ਕਿਤੇ ਕੋਈ ਮੀਟਿੰਗ ਮੀਟਿੰਗ ਤੇ ਨਹੀਂ ਹੋਈ। ਮੈਂ ਤੁਹਾਨੂੰ ਹਿੰਟ ਹੀ ਦੇ ਰਿਹਾ ਬਸ। ਪਰਸੋਂ ਜਦੋਂ Amit Shah ਪੰਚਕੂਲੇ ਪਹੁੰਚੇ ਹੈ ਤੇ ਮਾੜਾ ਜਿਹਾ ਚੈੱਕ ਚੁੱਕ ਕਰਿਓ, ਕਿਸੇ ਦੀ ਕੋਈ ਮੀਟਿੰਗ ਤੇ ਨਹੀਂ ਹੋਈ। ਜਨਾਬ ਜੀ, ਖੋਲੋ, ਮੈਂ ਤੇ ਕਰ ਲਿਆ, ਥੋੜਾ ਜਿਹਾ ਆ ਲੈਣ ਦਿਓ, ਥੋੜੀਆਂ ਉਬਾਲੇ ਮਾਰ ਕੇ ਬਾਹਰ। ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ, ਪਰ ਮੈਂ ਤੁਹਾਨੂੰ ਹਿੰਟ ਦੇਤਾ ਹੈ। ਔਰ ਉਸ ਤੋਂ ਬਾਅਦ ਟਵੀਟ ਆ ਜਾਣਾ, ਜਿਸ ਖਬਰਾਂ 'ਚ ਐਚਐਮ ਦਾ ਕੋਈ ਲੈਣਾ ਦੇਣਾ ਨਹੀਂ, ਉੱਥੇ ਐਚਐਮ ਦਾ thanks ਕਰਨਾ। ਹੁਣ ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਤੁਸੀਂ ਆਪ ਸਮਝੋ। ਔਰ ਦੂਜਾ, ਉਸ ਤੋਂ ਬਾਅਦ ਉਹ ਲਿਖ ਰਹੇ ਨੇ ਗਵਰਨਰ ਪੰਜਾਬ, ਠੀਕ ਹੈ, ਉਹਨਾਂ ਨੂੰ ਮਿਲ ਕੇ ਆਏ ਸੀ, ਕਿਉਂਕਿ ਉਹਨਾਂ ਅੱਗੇ ਉਹਨਾਂ ਨੇ ਮਸਲੇ ਰੱਖੇ ਸੀ। ਹੁਣ ਇਹਦੇ 'ਚ ਗਵਰਨਰ ਪੰਜਾਬ ਦਾ ਕੀ ਰੋਲ ਹੈ, ਉਹ ਵੀ ਸਮਝਣਾ ਹੋਏਗਾ। And our dedicated legal fraternity for being our saviors. ਤੁਸੀਂ ਸਮਝੋ ਕੀ ਹੋਏਗਾ, ਕੀ ਨਹੀਂ ਹੋਏਗਾ। ਇੱਕ ਫਿਰ ਇਸੇ ਟਵੀਟ ਤੋਂ ਬਾਅਦ ਇੱਕ ਟਵੀਟ ਹੋਰ ਹੈ ਇਸੇ ਦਾ ਸੀਕੁਐਂਸ ਦੇ ਵਿੱਚ, ਜਾਂ ਕਹਿ ਲਓ ਕਿ ਇਸੇ ਦੇ ਲੂਪ 'ਚ, ਜਿਹਨੂੰ ਆਪਾਂ ਥ੍ਰੈਡ ਕਹਿ ਦਿੰਦੇ ਹਾਂ ਟਵਿੱਟਰ ਦੀ ਲੈਂਗੁਏਜ ਦੇ ਵਿੱਚ, ਐਕਸ ਦੀ ਲੈਂਗੁਏਜ ਦੇ ਵਿੱਚ, ਟਵਿੱਟਰ ਨਹੀਂ ਕਹਿੰਦਾ, ਐਕਸ ਦੀ ਲੈਂਗੁਏਜ ਦੇ ਵਿੱਚ। "Mr. CM Bhagwant Mann ji, you actually need to refresh your memory because it was you had promised to act against land sharks, illegal mining and illegal felling of trees."
ਕਿ ਉਹ ਅੱਗੇ ਕਹਿ ਰਹੇ ਨੇ, ਮਿਸਟਰ ਸੀਐਮ ਭਗਵੰਤ ਮਾਨ ਜੀ, ਤੁਸੀਂ ਐਕਚੁਅਲੀ ਆਪਣੀ ਜਿਹੜੀ ਯਾਦਾਸ਼ਤ ਹੈ ਇਹਨੂੰ ਰੀਫਰੈਸ਼ ਕਰੋ, ਥੋੜ੍ਹਾ ਜਿਹਾ ਪਿੱਛੇ ਜਾਓ, ਕਿਉਂਕਿ ਤੁਸੀਂ ਹੀ ਵਾਅਦਾ ਕੀਤਾ ਸੀ ਕਿ ਤੁਸੀਂ ਜਿਨ੍ਹਾਂ ਨੇ ਲੈਂਡ ਦੱਬੀ ਹੋਈ ਹੈ, ਜਿੱਥੇ ਤੇ ਤੁਸੀਂ ਉਹ ਮੁਹਿੰਮ ਪੰਚਾਇਤ ਰਾਜ ਮੰਤਰੀ ਹੋਣ ਦੇ ਵੇਲੇ ਜਦੋਂ ਕੀ ਨਾਮ ਉਹਨਾਂ ਦਾ, ਜਿਹੜੇ ਉਹ ਦਾਲ ਦੂਲ ਚੈੱਕ, ਕੁਲਦੀਪ ਧਾਲੀਵਾਲ ਜੀ, ਤੇ ਉਹ ਜਿਨ੍ਹਾਂ ਨੇ ਟਮਾਟਰ ਟਮਾਟਰ ਕਹਿਤਾ ਸੀ, ਤੇ ਉਹ ਉਹਨਾਂ ਦੀ ਇੱਕ ਜ਼ਿੰਮੇਵਾਰੀ ਲਾਈ ਸੀ, ਬਾਅਦ ਚ ਉਹਨਾਂ ਨੂੰ ਵੀ ਹਟਾ ਦਿੱਤਾ। ਪਤਾ ਨਹੀਂ ਉਹ ਕਾਰਨ ਕੀ ਸੀਗੇ, ਕਿਉਂਕਿ ਬਹੁਤ ਵੱਡੀ ਮੁਹਿੰਮ ਸੀ ਉਹ, ਤੇ ਆਪ ਕਹਿੰਦੇ ਮੈਂ ਤੇ ਚੰਗਾ ਕੰਮ ਕਰ ਰਿਹਾ ਸੀ, ਪਤਾ ਨਹੀਂ ਕਿਉਂ ਕੀ ਕਿਹਦੇ ਨਾਲ ਕੀ ਸਾਟ ਗਾੜੀ। ਐਨੀਵੇ, ਉਹ ਵੀ ਇਹੀ ਗੱਲ ਕਹਿ ਰਹੇ ਥੇ ਕਿ if you had promised to act against land sharks, illegal mining and illegal felling of trees, revenue of Punjab will grow drastically by making mining and liquor government control and not by selling our land pockets. ਹੁਣ ਇਸ ਲਾਈਨ ਦੇ ਵਿੱਚ ਉਹ ਜ਼ਿਕਰ ਕਰ ਗਏ ਕਿ ਕਿਵੇਂ ਮਾਈਨਿੰਗ ਤੇ ਲਿਕਰ ਨਾਲ ਤੁਸੀਂ ਪੈਸਾ ਇਕੱਠਾ ਕਰ ਸਕਦੇ ਸੀ, ਜੋ ਤੁਸੀਂ ਕੀਤਾ ਨਹੀਂ। ਇਹ ਆ ਗਿਆ ਸਿੱਧੂ ਮਾਡਲ, ਉਹ ਸਿੱਧੂ ਮਾਡਲ ਜਿਹਦੀ ਗੱਲ ਨਵਜੋਤ ਸਿੰਘ ਸਿੱਧੂ ਬਾਰ-ਬਾਰ ਆਪਣੀ ਸਰਕਾਰ 'ਚ ਵੀ ਕਰਦੇ ਰਹੇ ਸੀ, ਕਾਂਗਰਸ 'ਚ ਰਹਿ ਕੇ ਵੀ, ਕਿ ਜੀ ਕਾਰਪੋਰੇਸ਼ਨ ਬਣਾ ਦਿਓ, ਕਰਨਾਟਕਾ ਪਤਾ ਨਹੀਂ ਕਿੱਥੇ, ਤੇਲੰਗਾਨਾ ਮਾਡਲ ਲੈ ਆਓ। ਉਹ ਗਏ ਵੀ ਸੀ ਤੇਲੰਗਾਨਾ, ਸਾਰਾ ਕੁਝ ਲੋਕੀ ਉੱਥੋਂ ਵੇਖ ਕੇ ਵੀ ਆਏ ਸਰਕਾਰ ਦੇ, ਕਾਂਗਰਸ ਸਰਕਾਰ ਵੇਲੇ। ਇਹ ਜਿਹੜੀ ਲਾਈਨ ਹੈ ਇਹ ਡਿਫਾਈਨ ਕਰ ਗਈ ਸਿੱਧੂ ਮਾਡਲ ਨੂੰ, Navjot Sidhu ਮਾਡਲ ਨੂੰ। ਫਿਰ ਅੱਗੇ ਉਹ ਕੀ ਕਹਿ ਰਹੇ ਆ? Give back our land marked for cow and government land which you are selling and allowing registration for it. ਜੋ ਪਿੱਛੇ ਇੱਕ ਫੈਸਲਾ ਲਿਆ ਸੀ, ਹਾਲਾਂਕਿ ਉਹ ਵੀ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਰੋਕਤਾ, ਜਿਹੜੇ ਫਾਰਮ ਹਾਊਸ ਵਾਲਾ ਸੀ ਨਾ ਕਿ ਇੱਕ ਏਕੜ ਦੇ ਵਿੱਚ ਜਿੰਨੇ ਫਾਰਮ ਹਾਊਸ ਬਣੇ ਨੇ ਉਹਨੂੰ ਲੀਗਲ ਕਰ ਦਿਓ, ਔਰ ਉਹ ਵੀ ਚੈਲੰਜ ਹੋ ਗਿਆ। ਮਤਲਬ ਪਿਛਲੇ ਇੱਕ ਮਹੀਨੇ ਦੇ ਵਿੱਚ ਜੋ ਵੀ ਸਰਕਾਰ ਨੇ ਫੈਸਲੇ ਲਏ ਨੇ, ਆਲਮੋਸਟ ਸਾਰੇ ਚੈਲੰਜ ਹੋ ਗਏ ਔਰ ਰੁਕ ਗਏ। ਤੁਸੀਂ ਅੰਦਾਜ਼ਾ ਲਾ ਲਓ ਸਰਕਾਰ ਕਿਸ ਹਿਸਾਬ ਦੀ ਚੱਲ ਰਹੀ ਹੈ। ਖੈਰ, ਫਿਰ ਅੱਗੇ ਉਹ ਕਹਿ ਰਹੇ ਨੇ ਕਿ then why trouble poor people who don't have roof over their heads? ਜਿਨ੍ਹਾਂ ਦੇ ਸਿਰਾਂ ਤੇ ਛੱਤ ਨਹੀਂ ਹੈ, ਕਿਉਂ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ, ਉਹਨਾਂ ਗਰੀਬ ਲੋਕਾਂ ਨੂੰ? Why different policies for rich and poor? ਤੁਹਾਡੀਆਂ ਨੀਤੀਆਂ ਗਰੀਬ ਔਰ ਅਮੀਰ ਲਈ ਵੱਖ-ਵੱਖ ਕਿਉਂ ਨੇ? ਅੱਗੇ ਉਹ ਕਹਿ ਰਹੇ ਨੇ, Punjabis are warriors and not fools who can't look through your mindset on state, ਮਤਲਬ ਵਨ ਸਟੇਟ ਵਨ ਪਾਲਿਸੀ। ਉਹ ਕਹਿ ਰਹੇ ਨੇ ਕਿ ਪੰਜਾਬੀ ਬੇਵਕੂਫ ਨਹੀਂ ਨੇ, ਪੰਜਾਬੀ ਵਾਰੀਅਰਸ ਨੇ, and who can't look through your mindset, ਇਹ ਆਪਣੇ ਦਿਮਾਗ ਤੋਂ, ਆਪਣੀ ਸੋਚ ਤੋਂ ਕੱਢ ਦਿਓ। ਵਨ ਸਟੇਟ ਵਨ ਪਾਲਿਸੀ, ਕਿ ਇੱਕ ਸਟੇਟ ਹੈ ਤੇ ਇੱਕ ਪਾਲਿਸੀ, ਯਾਨੀ ਕਿ ਇੱਕ ਬੰਦੇ ਲਈ ਇੱਕੋ ਪਾਲਿਸੀ ਹੋਣੀਆਂ ਚਾਹੀਦੀਆਂ। ਇਹ ਇੱਕ ਟਵੀਟ ਕੀਤਾ ਗਿਆ। ਸੀਐਮ ਤੇ ਨਿਸ਼ਾਨੇ, ਸਿੱਧੂ ਮਾਡਲ ਦੀ ਤਾਰੀਫ, ਪਰ ਸਭ ਤੋਂ ਅਹਿਮ ਗੱਲ ਇਹਦੇ ਵਿੱਚ, thanks our HM Mister Amit Shah. ਹੁਣ ਵੀ ਕੁਝ ਜਵਾਬ ਚਾਹੀਦਾ ਤੁਹਾਨੂੰ? ਪਹਿਲੇ ਦਿਨ ਤੋਂ ਕਹਿ ਰਿਹਾ ਤਿਆਰੀ ਹੈ, ਪਹਿਲੇ ਦਿਨ ਤੋਂ ਕਹਿ ਰਿਹਾ ਪੁਰਾਣਾ ਪਿਆਰ ਹੈ, ਪਹਿਲੇ ਦਿਨ ਤੋਂ ਕਹਿ ਰਿਹਾ ਵੱਖ ਹੀ ਐਸੇ ਕਰਕੇ ਹੋਏ ਸੀ ਕਿ ਅਕਾਲੀ ਦਲ ਨਾਲ ਸੀ, ਹੁਣ ਨਹੀਂ ਹੈ। ਆ ਜਿਹੜੇ ਸਰਵੇ ਸੁਰਵੇ ਦੀ ਵੀ ਗੱਲ ਹੋ ਰਹੀ ਹੈ, ਹੋਰ ਤੁਹਾਨੂੰ ਇਹਦੇ ਤੇ ਜਾਣਕਾਰੀ ਦਊਂਗਾ, ਬੜੀ ਇੰਟਰਸਟਿੰਗ। 2 ਕੁ ਦਿਨ ਰੁਕੋ, ਆ ਰਹੀਆਂ ਨਿਕਲ ਕੇ ਖਬਰਾਂ, ਜੋ ਪਿੱਛੇ ਦੇ ਤੁਹਾਨੂੰ ਸਰਵੇ ਵਾਲਾ ਵੀ ਦੱਸਿਆ ਸੀ ਨਾ ਅਕਾਲੀ ਬੀਜੇਪੀ ਅਲਾਈਅੰਸ, 2 ਦਿਨ ਰੁਕੋ, ਬੜੀ ਬੜੀ ਬਹੁਤ ਇੰਟਰਸਟਿੰਗ ਜਾਣਕਾਰੀ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ।
ਮਤਲਬ ਪਰਦੇ ਦੇ ਪਿੱਛੇ ਵਾਲਾ ਕੌਣ ਹੈ, ਉਹ ਦੱਸਾਂਗੇ। ਖੈਰ, ਨਵਜੋਤ ਕੌਰ ਸਿੱਧੂ ਆਪਣੇ ਰੰਗ 'ਚ ਨੇ, ਸਿੱਧੂ ਮੁੰਬਈ 'ਚ ਨੇ। ਪੰਚਕੂਲੇ ਕੌਣ ਸੀ ਪਰਸੋਂ, ਕਿੱਥੇ ਕੀ ਹੋਇਆ, ਫਿਰ ਕੀ ਤਾਰੀਫਾਂ ਸ਼ੁਰੂ ਹੋਈਆਂ, ਹੁਣ ਅੱਗੇ ਕਹਤੇ ਨਾ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਇਜਾਜ਼ਤ ਦੇ, ਸਤਿ ਸ਼੍ਰੀ ਅਕਾਲ।